ਤੁਸੀਂ ਜੁੜੇ ਜੀ KALANAUR POST NEWS ਦੇ ਨਾਲ। ਜਿਵੇਂ ਕਿ ਤੁਹਾਨੂੰ ਪਤਾ, ਪੂਰਾ ਪੰਜਾਬ ਇਸ ਵੇਲੇ ਪਾਣੀ ਦੀ ਮਾਰ ਹੇਠ ਵਗ ਰਿਹਾ ਹੈ, ਪਰ ਦੂਸਰੇ ਪਾਸੇ ਕੋਈ ਕਿਸ ਤਰ੍ਹਾਂ ਸੇਵਾ ਕਰ ਰਿਹਾ, ਕੋਈ ਰਾਸ਼ਨ ਦੀ ਸੇਵਾ ਕਰ ਰਿਹਾ, ਕੋਈ ਚਾਰੇ ਦੀ ਸੇਵਾ ਕਰ ਰਿਹਾ, ਪਰ ਕਲਾਨੌਰ ਦੇ ਕੁਝ ਨੌਜਵਾਨਾਂ ਵੱਲੋਂ ਵੱਖਰੇ ਤਰੀਕੇ ਨਾਲ ਉਹਨਾਂ ਦਾ ਸਵਾਗਤ ਕੀਤਾ, ਜਿਹੜੇ ਸੇਵਾ ਜਾ ਰਹੇ ਨੇ। ਗੱਲਬਾਤ ਕਰ ਲੈਂਦੇ ਆ। ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਂ ਰਾਜੂ ਜੀ।
ਜਿਸ ਤਰ੍ਹਾਂ ਮਤਲਬ ਲੋਕ ਮਤਲਬ ਹੜ੍ਹ ਪੀੜਤਾਂ ਨੂੰ ਸੇਵਾ ਕਰ ਰਹੇ, ਕੋਈ ਰਾਸ਼ਨ ਦੀ ਸੇਵਾ ਕਰ ਰਿਹਾ, ਕੋਈ ਪਾਣੀ ਦੀ ਸੇਵਾ ਕਰ ਰਿਹਾ, ਪਰ ਤੁਸੀਂ ਕਿਸ ਹਿਸਾਬ ਦੀ ਸੇਵਾ ਕੀਤੀ ਹੈ?
ਅਸੀਂ ਫੁੱਲਾਂ ਦੀ ਵਰਖਾ ਕੀਤੀ ਆ, ਅਸੀਂ ਫੁੱਲਾਂ ਦੀ ਹਾਰਾਂ ਦੀ ਸੇਵਾ ਕੀਤੀ ਆ। ਮਤਲਬ ਬਹੁਤ ਬਹੁਤ ਦੂਰੋਂ ਸਮਾਨ ਆ ਰਿਹਾ ਸੀ। ਉਹਨਾਂ ਦਾ ਮਤਲਬ ਸਵਾਗਤ ਕਰਨ ਵਾਸਤੇ, ਉਹਨਾਂ ਨੂੰ ਹੌਸਲਾ ਦੇਣ ਵਾਸਤੇ ਅਸੀਂ ਉਹਨਾਂ ਤੇ ਫੁੱਲਾਂ ਦੀ ਵਰਖਾ ਕੀਤੀ ਆ ਵੀ ਉਹਨਾਂ ਦੀ ਚੜ੍ਹਦੀ ਕਲਾ ਰਹੇ, ਹੌਸਲਾ ਮਤਲਬ ਉਹਨਾਂ ਦਾ ਵਧਾਇਆ ਅਸੀਂ।
ਇੱਕ ਵੱਖਰੀ ਤਰ੍ਹਾਂ ਦੀ ਸੇਵਾ, ਇਹ ਵੀ ਸੇਵਾ ਹੀ ਗਿਣੀ ਜਾਂਦੀ ਹੈ ਜੀ, ਵੱਖਰੀ ਤਰ੍ਹਾਂ ਦੀ ਸੇਵਾ ਵਾ।
ਮਤਲਬ ਇਹੀ ਨਾ ਉਹਨਾਂ ਦਾ ਹੌਸਲਾ ਵਧੇ ਵਿਚਾਰਿਆਂ ਦਾ। ਇੰਨੀ ਇੰਨੀ ਦੂਰੋਂ ਕੋਈ ਹੁਸ਼ਿਆਰਪੁਰੋਂ ਆਇਆ ਸਮਾਨ ਲੈ ਕੇ, ਕੋਈ ਕਿਤੋਂ ਆਇਆ ਜੀ। ਇਸੇ ਕਰਕੇ ਅਸੀਂ ਕਹਿੰਦੇ ਆ ਵੀ ਚਲੋ ਚੜ੍ਹਦੀ ਕਲਾ 'ਚ ਰਹਿਣ ਵਿਚਾਰੇ ਸਾਡੇ ਭਰਾ। ਤੁਹਾਨੂੰ ਪਤਾ ਮਤਲਬ ਬਹੁਤ ਜ਼ਿਆਦਾ ਮਾਹੌਲ ਖਰਾਬ ਹੋਇਆ ਪਿਆ ਜੇ, ਮਤਲਬ ਇਸੇ ਕਰਕੇ ਹੀ ਉਹਨਾਂ ਦੀ ਹੌਸਲਾ ਵਧਾਇਆ ਉਹਨਾਂ ਦਾ।
ਕਿੰਨੇ ਕਿਲੋ ਫੁੱਲ ਦੀ ਮਤਲਬ ਦੀ ਵਰਸ਼ਾ ਕੀਤੀ ਹੈ?
ਅਸੀਂ 15 ਕਿਲੋ ਫੁੱਲ ਮੰਗਾਏ ਸੀਗੇ ਗੁਰਦਾਸਪੁਰ ਤੋਂ ਤੇ 15 ਕਿਲੋ ਫੁੱਲ ਦੀ ਕੀਤੀ।
ਕਿਉਂਕਿ ਜਿਵੇਂ ਇਹੋ ਜਿਹੇ ਮੌਸਮ ਵਿੱਚ ਫੁੱਲ ਵੀ ਜ਼ਿਆਦਾ ਨਹੀਂ ਮਿਲਦੇ ਲਾਗੂ ਕਿਤੋਂ।
ਨਹੀਂ, ਮਤਲਬ ਪਠਾਨਕੋਟ ਫੁੱਲ ਆਏ ਸੀ, ਮੁੜ ਕੇ ਗੁਰਦਾਸਪੁਰ ਉਹਨਾਂ ਨੇ ਭੇਜੇ ਸੀ ਫੁੱਲ, ਉੱਥੋਂ ਫੁੱਲ ਮੰਗਾਏ ਸੀਗੇ। ਹਾਂਜੀ।
ਕਿੰਨੇ ਨੌਜਵਾਨਾਂ ਨੇ ਸੇਵਾ ਕੀਤੀ ਨਾਲ ਤੁਹਾਡੇ ਕੋਲ?
ਅਸੀਂ ਇਹ ਸਾਰੀ ਟੀਮ ਹੀ ਹੈ ਪੂਰੀ, ਵਰਕਰ ਨਾਲ ਹੀ ਸਾਡੇ ਸਾਰੀ ਟੀਮ ਜੇ। ਬਾਕੀ ਅਸੀਂ ਇਹ ਵੀ ਕਹਿਣਾ ਚਾਹਾਂਗੇ, ਕਲਾਨੌਰ ਵਾਸੀਆਂ ਨੂੰ ਵੀ ਕਹਿਣਾ ਚਾਹਾਂਗੇ ਵੀ ਤੁਸੀਂ ਵੀ ਸੇਵਾ ਪਾਣੀ ਪਾਓ, ਆਪਣਾ ਸੇਵਾ ਕਰੋ ਕੁਝ। ਮਤਲਬ ਮੰਦਿਰ ਦੀ ਅਸੀਂ ਕਮੇਟੀ ਵੱਲੋਂ ਮੰਦਿਰ ਦੇ ਪ੍ਰਧਾਨ ਸਾਹਿਬ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਵੀ ਕੋਈ ਲੰਗਰ ਦੀ, ਕੋਈ ਕਿਸੇ ਚੀਜ਼ ਦੀ ਸੇਵਾ ਕਰੋ, ਅਸੀਂ ਤੁਹਾਡੇ ਨਾਲ ਆ। ਬਾਕੀ ਆਪਣੇ ਮੰਦਿਰ ਦੀ ਸ਼ਿਵ ਜੀ ਮਹਾਰਾਜ ਦੀ ਪੂਰੀ ਕਿਰਪਾ ਆਪਣੇ ਮੰਦਿਰ ਤੇ। ਬਾਕੀ ਇਹ ਆ ਵੀ ਤੁਸੀਂ ਵੀ ਆਪਣਾ ਯੋਗਦਾਨ ਪਾਓ। ਪ੍ਰਧਾਨ ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ, ਅਸੀਂ ਤੁਹਾਡੇ ਨਾਲ ਆ, ਮਤਲਬ ਤੁਸੀਂ ਵੀ ਸੇਵਾ ਪਾਓ ਮੰਦਿਰ ਦੀ, ਕੋਈ ਸਮਾਨ ਨੂੰ ਪਹੁੰਚਾਓ ਉੱਥੇ, ਲੋਕ ਬਹੁਤ ਤੰਗ ਹੋਏ ਪਏ ਉੱਥੇ।
ਤੇ ਜਿਸ ਤਰ੍ਹਾਂ ਲੋਕ ਕਈ ਰਾਸ਼ਨ ਜਾ ਰਿਹਾ ਵਾ, ਜਿਨ੍ਹਾਂ ਕੋਲ ਹੈਗਾ ਵਾ, ਉਹ ਵੀ ਇਕੱਠਾ ਕਰੀ ਜਾ ਰਹੇ ਨੇ। ਮਤਲਬ ਕਿ ਇਹ ਦੁੱਖ ਦੀ ਘੜੀ ਵਿੱਚ ਤੇ ਸਗੋਂ ਇੱਕ ਦੂਜੇ ਦਾ ਹੱਥ ਵੰਡਾਉਣਾ ਚਾਹੀਦਾ, ਜਿਹਦੇ ਕੋਲ ਨਹੀਂ ਹੈਗਾ ਉਹਦੇ ਕੋਲ ਪਹੁੰਚੇ। ਪਰ ਕਈ ਲੋਕ ਨੇ ਇਦਾਂ ਦੇ ਵੀ ਮਤਲਬ ਆਪਣੇ ਕੋਲ ਹੀ ਘਰ ਭਰੀ ਜਾ ਰਹੇ, ਉਹਨਾਂ ਨੂੰ ਕੀ ਕਹੋਗੇ?
ਨਜਾਇਜ਼ ਨਹੀਂ ਕੰਮ ਕਰਨਾ ਚਾਹੀਦਾ, ਇਹ ਕੰਮ ਤੇ ਗਲਤ ਜੇ। ਬਾਕੀ ਮੈਂ ਕਲਾਨੌਰ ਲੋਕਾਂ ਨੂੰ ਇਹੋ ਕਹਿਣਾ ਚਾਹਾਂਗਾ, ਤੁਸੀਂ ਵੀ ਹਿੰਦੂ ਧਰਮ ਆਪਣਾ ਹਿੰਦੂ ਭਰਾਵਾਂ ਸਾਰਿਆਂ ਨੂੰ ਕਹਿਣਾ ਚਾਹਾਂਗਾ, ਤੁਸੀਂ ਵੀ ਅੱਗੇ ਵੱਧ ਕੇ ਸਾਥ ਦਿਓ। ਅੱਜ ਪਰੇਸ਼ਾਨ ਨੇ ਸਾਰੇ ਜਾਣੇ, ਤੁਸੀਂ ਸਾਥ ਦਿਓ ਇਹਨਾਂ ਦਾ।
ਸਾਡੇ ਨਾਲ ਹੋਰ ਵੀ ਮੌਜੂਦ ਨੇ। ਭਾਈ, ਜਿਹੜੇ ਲੋਕ ਰਾਸ਼ਨ ਇਕੱਠਾ ਕਰ ਰਹੇ ਨੇ, ਉਹਨਾਂ ਲੋਕਾਂ ਨੂੰ ਕੀ ਕਹੋਗੇ? ਕਿਉਂਕਿ ਇੱਕ ਤਾਂ ਮੁਸੀਬਤ ਦੀ ਘੜੀ ਵਿੱਚ ਲੋਕ ਇੱਕ ਦੂਜੇ ਹੱਥ ਫੜਦੇ ਨੇ, ਪਰ ਦੂਸਰੇ ਪਾਸੇ ਜਿਹੜੇ ਲੋਕ ਉਹਨਾਂ ਲਾਲਚ ਕਰਦੇ ਨੇ, ਉਹਨਾਂ ਨੂੰ ਕੀ ਕਹੋਗੇ?
ਮੈਂ ਤਾਂ ਇਹੋ ਹੀ ਕਹਾਂਗਾ ਕਿ ਜਿਹੜੇ ਲੋਕ ਲਾਲਚ ਕਰਕੇ, ਅਸੀਂ ਕੱਲ੍ਹ ਵੀ ਰਾਸ਼ਨ ਲੈ ਕੇ ਗਏ ਹਾਂ, ਇਹ ਡੇਰਾ ਬਾਬਾ ਨਾਨਕ ਤੋਂ ਪਹਿਲਾਂ ਰਮਦਾਸ ਤੱਕ ਜਦੋਂ ਵੀ ਨਾ ਲਾਈਨ ਨਹੀਂ ਲੱਗੀ ਸੀ ਕਿ ਸਾਨੂੰ ਰਾਸ਼ਨ ਦੇ ਦਿਓ, ਸਾਨੂੰ ਦੇ ਦਿਓ। ਉਹਨਾਂ ਨੇ ਅਲੱਗ ਰੇਹੜੀਆਂ ਖਿਲਾਰੀਆਂ ਸੀ, ਵੱਖਰੀਆਂ ਰੇਹੜੀਆਂ ਖਿਲਾਰੀਆਂ, ਉਹਨਾਂ ਉੱਤੇ ਰਾਸ਼ਨ ਰੱਖਿਆ ਸੀ। ਅਸੀਂ ਕਿਹਾ ਤੁਹਾਨੂੰ ਕਿਸ ਚੀਜ਼ ਦੀ ਲੋੜ ਆ? ਕਹਿੰਦੇ ਸਾਨੂੰ ਸਾਰੀਆਂ ਚੀਜ਼ਾਂ ਦੀ ਲੋੜ ਆ। ਜਦੋਂ ਉਹਨਾਂ ਉੱਤੇ ਪਾਣੀ ਵੇਖਿਆ, ਰੋਟੀਆਂ ਵੇਖਿਆ, ਸਬਜ਼ੀ ਵੇਖੀ, ਅਸੀਂ ਕਿਹਾ ਜੀ ਤੁਹਾਡੇ ਕੋਲ ਤਾਂ ਪਹਿਲਾਂ ਹੀ ਪਿਆ ਵਾ ਸਮਾਨ, ਤੁਹਾਨੂੰ ਹੋਰ ਕਿਸ ਚੀਜ਼ ਦੀ ਲੋੜ ਆ? ਕਹਿੰਦੇ ਸਾਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਫਿਰ ਅਸੀਂ ਕਿਹਾ ਇਹਨਾਂ ਨੂੰ ਨਹੀਂ, ਅਸੀਂ ਫਿਰ ਅੱਗੇ ਲੈ ਕੇ ਗਏ। ਪਿੰਡਾਂ 'ਚ ਜਦੋਂ ਵੜੇ ਨਾ, ਪਿੰਡਾਂ ਦੇ ਵਿੱਚ ਮੋਮਬੱਤੀਆਂ, ਸਾਬਣ ਤੇ ਤੇਲ ਆਂਦੇ ਸਾਨੂੰ ਜ਼ਰੂਰ ਪਹੁੰਚਾਉਂਦਾ ਕਰੋ। ਆਂਦਾ ਬਾਕੀ ਸਾਡੇ ਕੋਲ ਪੂਰਾ ਸਮਾਨ ਆ, ਸਿਰਫ ਸਾਬਣ, ਤੇਲ ਤੇ ਉਹ ਚੀਜ਼ਾਂ ਨਹੀਂ ਮਿਲਦੀਆਂ ਪਈਆਂ। ਹੁਣ ਅੱਜ ਜਿਹੜੀਆਂ ਟਰਾਲੀਆਂ ਗਈਆਂ ਨਾ ਮੇਰੇ ਸੰਪਰਕ ਦੇ ਵਿੱਚ ਹੀ, ਮੈਂ ਉਹਨਾਂ ਨੂੰ ਇਹੋ ਸੁਨੇਹਾ ਦਿੱਤਾ ਕਿ ਇਹ ਚੀਜ਼ਾਂ ਜ਼ਰੂਰ ਖੜਿਓ। ਇੱਕ ਵੀਰ ਨੇ ਕੁਇੰਟਲ ਮੋਮਬੱਤੀਆਂ ਖੜੀਆਂ ਨੇ, ਰਮਦਾਸ ਜਿਹੜੇ ਆ ਕੁਇੰਟਲ ਮੋਮਬੱਤੀਆਂ ਕਹਿਣ ਨੂੰ ਹੁੰਦੀਆਂ ਨੇ, ਉਹਨੇ ਵੱਖੋ ਵੱਖ ਦੁਕਾਨਾਂ ਤੋਂ ਇਕੱਠੀਆਂ ਕੀਤੀਆਂ ਨੇ, ਉਹ NRI ਵੀਰ ਸੀ, ਠੀਕ ਆ। ਮੈਂ ਤਾਂ ਇਹੋ ਹੀ ਕਹਾਂਗਾ ਕਿ ਨਜਾਇਜ਼ ਫਾਇਦਾ ਨਹੀਂ ਉਠਾਉਣਾ ਚਾਹੀਦਾ, ਜਿਹੜਾ ਦੁੱਖ ਦੇ ਵਿੱਚ ਆ ਉਹਦੇ ਕੋਲ ਹੀ ਜਾਣਾ ਚਾਹੀਦਾ।
ਸੋ ਇਹ ਸਨ ਨੌਜਵਾਨ ਕਲਾਨੌਰ ਦੇ, ਜਿਨ੍ਹਾਂ ਨੇ ਕਿਹਾ ਵੀ ਇਸ ਦੁੱਖ ਦੀ ਘੜੀ ਵਿੱਚ ਇੱਕ ਦੂਜੇ ਦਾ ਹੱਥ ਫੜਨਾ ਚਾਹੀਦਾ, ਨਾ ਕਿ ਲਾਲਚ ਕਰਨਾ ਚਾਹੀਦਾ। ਬਣੇ ਰਹੋ KALANAUR POST NEWS ਨਾਲ। ਧੰਨਵਾਦ।